ਹੈਲੋ ਜੀ, ਸਾਰਿਆਂ ਨੂੰ ਪਿਆਰੀ ਜਿਹੀ ਸਤਿ ਸ਼੍ਰੀ ਅਕਾਲ। ਹੋਰ ਸਾਰੇ ਜਾਣੇ ਕਿਵੇਂ ਹੋ? ਠੀਕ ਠਾਕ ਹੋ? ਮੈਂ ਵੀ ਬਹੁਤ ਵਧੀਆ। ਸੋ ਅੱਜ ਮੈਂ ਆਈ ਹਾਂ ਇੱਕ ਹੋਰ ਘੈਂਟ ਜਿਹੀ ਵੀਡੀਓ ਲੈ ਕੇ। ਬਹੁਤ ਘੈਂਟ ਹੋਣ ਵਾਲੀ ਅੱਜ ਦੀ ਵੀਡੀਓ, ਕਿਉਂਕਿ ਅੱਜ ਮੈਂ ਦੇਖਣ ਜਾ ਰਹੀ ਹਾਂ ਬਹੁਤ ਹੀ ਹਿਸਟਰੀ ਵਾਲੀ ਚੀਜ਼। ਉਹ ਹਿਸਟਰੀ ਵਾਲੀ ਚੀਜ਼ ਮੈਂ ਤੁਹਾਨੂੰ ਦੱਸਦੀ ਹਾਂ, ਉਹ 14 ਅਪ੍ਰੈਲ 1912 ਨੂੰ ਡੁੱਬ ਚੁੱਕੀ ਸੀ। ਹਾਂਜੀ, ਅੱਜ ਮੈਂ ਜਾ ਰਹੀ ਹਾਂ Titanic ਜਹਾਜ਼ ਦੇਖਣ, ਵੀ ਉਹ ਕਿੱਦਾਂ ਦੀ ਬਣਤਰ ਸੀਗੀ, ਵੀ ਕਿੱਦਾਂ ਉਹ ਸਿੰਕ ਹੋਇਆ, ਸਾਰਾ ਕੁਛ, ਵੀ ਕਿੰਨੇ ਲੋਕ ਉੱਥੇ ਸੀਗੇ, ਕਿਹੜੀਆਂ ਚੀਜ਼ਾਂ ਬਚੀਆਂ ਹੋਈਆਂ ਨੇਗੀਆਂ, ਉਹ ਸਾਰੇ ਕੁਛ, ਉਹਨਾਂ ਦੇ ਕੱਪੜੇ, ਉਹਨਾਂ ਦੇ ਸੂਟਕੇਸ, ਜਿਹੜੇ ਭਾਂਡੇ ਬਚੇ ਹੋਏ ਸੀਗੇ, ਉਹ ਸਾਰਾ ਕੁਛ ਅੱਜ ਆਪਾਂ ਕੀ ਹੈ ਦੇਖਣ ਜਾ ਰਹੇ ਹਾਂ। ਮੈਂ ਬਹੁਤ ਐਕਸਾਈਟਡ ਸੀ ਨਾ, ਮੈਂ ਜਿਹੜੀ ਮੂਵੀ ਆ ਉਹ ਦੇਖ ਕੇ ਮੈਨੂੰ ਇੰਨਾ ਕੁ ਹੋਇਆ ਨਾ, ਮੈਂ ਰਾਤ ਉਹ ਮੂਵੀ ਦੁਬਾਰੇ ਫੇਰ ਦੇਖੀ। ਤੇ ਫਿਰ ਰਾਤ ਦੀ ਮੈਂ ਨਾ ਟਿਕਟ ਕੀਤੀ ਵੀ ਚਲੋ, ਪਹਿਲਾਂ ਆਪਾਂ ਸੀ ਲਾਈਫ ਦੇਖਣ ਗਏ ਸੀਗੇ ਉਸ ਦਿਨ। ਸੋ ਅੱਜ ਮੈਂ ਉਸ ਦਿਨ ਤੁਹਾਨੂੰ ਦੱਸਿਆ ਸੀ ਵੀ ਇਹ ਮਿਊਜ਼ੀਅਮ ਹੈ ਨਾ, ਤਾਂ ਮੈਂ ਦੇਖਿਆ, ਕਿਹਾ ਸੀ ਤੁਹਾਨੂੰ ਵੀ ਮੈਂ ਮਿਊਜ਼ੀਅਮ ਦੇਖਣ ਵੀ ਜਾਊਂਗੀ। ਸੋ ਫਾਈਨਲੀ ਅੱਜ ਮੈਨੂੰ ਛੁੱਟੀ ਸੀਗੀ ਕੰਮ ਤੋਂ, ਤਾਂ ਅੱਜ ਮੈਂ ਜਾ ਰਹੀ ਹੈਗੀ ਉਹ ਵਾਲਾ ਮਿਊਜ਼ੀਅਮ ਦੇਖਣ। ਮੈਂ ਤੁਹਾਨੂੰ ਕਿਹਾ ਸੀ ਘੈਂਟ ਘੈਂਟ ਵੀਡੀਓਜ਼ ਲੈ ਕੇ ਆਊਂਗੀ, ਤਾਂ ਅੱਜ ਵਾਲੀ ਵੀਡੀਓ ਵੀ ਬਹੁਤ ਘੈਂਟ ਹੋਣ ਜਾ ਰਹੀ ਆ। ਮਿਊਜ਼ੀਅਮ ਦੇ ਨਾਲ ਨਾਲ ਉੱਥੇ ਬੋਟਸ ਵੀ ਬਹੁਤ ਜ਼ਿਆਦਾ ਨੇ, ਡਿਫਰੈਂਟ ਡਿਫਰੈਂਟ ਟਾਈਪ ਦੀਆਂ ਜਿਹੜੀਆਂ ਬੋਟਸ ਨੇਗੀਆਂ, ਉਹਨੇ ਵੀ ਕਿੱਦਾਂ ਉਹਨਾਂ ਦੇ ਭਾਂਡੇ ਭੂੰਡੇ ਹੁੰਦੇ ਸੀ, ਉਹਨਾਂ ਦੇ ਕਿੱਦਾਂ ਰੂਮਸ ਹੁੰਦੇ ਨੇਗੇ। ਬਹੁਤ ਘੈਂਟ ਵੀਡੀਓ ਹੋਣ ਵਾਲੀ ਆ ਅੱਜ ਦੀ। ਵੀ ਪੁਰਾਣੀਆਂ ਚੀਜ਼ਾਂ ਨੂੰ ਦੇਖਣ ਨੂੰ ਕਿਹਦਾ ਨਹੀਂ ਮਨ ਕਰਦਾ, ਹਨਾ? ਉਹ Titanic ਜਹਾਜ਼ ਵੀ ਜਿਹੜਾ ਕਦੇ ਡੁੱਬ ਹੀ ਨਹੀਂ ਸੀ ਸਕਦਾ ਤੇ ਉਹ ਡੁੱਬ ਗਿਆ ਸੀ, ਹਨਾ? ਤੇ ਵੀ ਜਿਹੜਾ ਉਹਦਾ ਮਲਬਾ ਗਾ ਵੀ ਉਹ ਦੇਖਣ ਨੂੰ ਕਿਹਦਾ ਨਹੀਂ ਜੀ ਕਰਦਾ, ਵੀ ਫਸਟ ਕਲਾਸ ਕਿੱਦਾਂ ਦੀ ਸੀਗੀ, ਭਾਂਡੇ, ਉਹ ਜਿਹੜੇ ਕੱਪੜੇ ਵਗੈਰਾ, ਹਨਾ, ਵੀ ਕਿੰਨੇ ਰਾਇਲ ਲੋਕ ਬੈਠੇ ਹੋਏ ਸੀ ਉਸ ਜਹਾਜ਼ ਦੇ ਵਿੱਚ। ਸੋ ਅੱਜ ਇਹ ਸਾਰਾ ਕੁਝ ਮੈਂ ਦੇਖੂੰਗੀ ਤੇ ਤੁਹਾਨੂੰ ਦਿਖਾਊਂਗੀ। ਸੋ ਪਲੀਜ਼ ਜੇ ਤੁਸੀਂ ਚੈਨਲ ਨੂੰ ਨਹੀਂ ਕੀਤਾ ਸਬਸਕ੍ਰਾਈਬ ਤਾਂ ਹੁਣੇ ਹੁਣੇ ਕਰ ਲਓ ਸਬਸਕ੍ਰਾਈਬ ਐਂਡ ਲਾਈਕ ਵੀ ਕਰ ਦਿਓ। ਚਲੋ ਹੁਣ ਮੈਂ ਜਾ ਰਹੀ ਹਾਂ ਬੱਸ ਸਟੇਸ਼ਨ, ਫਿਰ ਆਪਾਂ ਮੈਟਰੋ ਫੜ ਕੇ ਸੇਮ ਰੂਟੀਨ ਆਪਣਾ ਜਾਵਾਂਗੇ ਸਿਟੀ। ਕਾਫੀ ਜਿਹੜੀ ਮੈਂ ਉਹ ਆਰਡਰ ਕਰਤੀ ਬਈ ਇੰਨੀ ਕੁ ਜ਼ਿਆਦਾ ਭੀੜ ਲੱਗੀ ਹੋਈ ਹੈ ਨਾ, ਹਜੇ ਵੀ ਲੋਕੀ ਲਾਈਨ ਦੇ ਵਿੱਚ ਲੱਗੇ ਹੋਏ ਆ। ਇਹ ਇੰਨੀ ਕੁ ਜ਼ਿਆਦਾ ਫੇਮਸ ਵਾਲੀ ਬੇਕਰੀ ਹੈ ਨਾ, ਇਹਦੀ ਲੋਕੇਸ਼ਨ ਬਾਹਲੀ ਘੈਂਟ ਆ। ਇੱਧਰ ਫੈਰੀਜ਼ ਚੱਲ ਰਹੀਆਂ ਨੇ, ਇਹ ਬਿਲਕੁਲ ਇੱਧਰ ਸਾਹਮਣੇ ਹੈਗਾ। ਤੇ ਦੇਖ ਲਓ ਤੁਸੀਂ ਕਿੰਨਾ ਰਸ਼ ਹੈਗਾ। ਸੋ ਦੇਖਦੇ ਹਾਂ ਕਦੋਂ ਕੁ ਆਪਣੀ ਕਾਫੀ ਆਉਂਦੀ ਹੈਗੀ। ਪੇਸਟਰੀ ਹੈ ਜਿਹੜੀ ਮੈਂ ਆਪਦੀ ਲੈ ਲਈ, ਸੇਮ ਪੇਸਟਰੀ ਲਈ ਹੈ, ਚੀਜ਼ ਐਂਡ ਟਮਾਟੋ ਵਾਲੀ। ਯੈਸ, ਬਹੁਤ ਯੰਮੀ ਸੀਗੀ। ਜੇ ਤੁਸੀਂ ਵੀ ਕਿਤੇ ਆਓ ਤਾਂ ਇਹ ਵਾਲੀ ਬੇਕਰੀ ਤੇ ਜ਼ਰੂਰ ਆਇਓ, ਸਟਰੀਟ ਬੇਕਰੀ। ਅੱਜ ਮੈਂ ਸੋਚਿਆ ਵੀ ਮੈਂ ਆਪਣੀ ਕਾਫੀ ਤੇ ਸੈਂਡਵਿਚ ਲੈ ਕੇ ਜਿਹੜਾ ਇੱਥੇ ਧੁੱਪ ਦੇ ਵਿੱਚ ਕੀ ਹੈਗਾ ਮਜ਼ੇ ਲੈ ਕੇ ਬਸ ਪਾਣੀ ਦੀਆਂ ਛੱਲਾਂ ਦੇ ਕੋਲ ਬੈਠ ਕੇ ਖਾਵਾਂ ਪੀਵਾਂ, ਮਜ਼ੇ ਕਰਾਂ। ਚਲੋ ਬਈ ਹੁਣ ਆਪਾਂ ਖਾਣੇ ਪੀਣੇ ਇੰਜੋਏ ਕਰਦੇ ਹਾਂ। ਸਾਰੇ ਲੋਕੀ ਦੇਖੋ ਬੈਠ ਕੇ ਇੰਜੋਏ ਕਰ ਰਹੇ ਨੇਗੇ। ਬਾਹਲਾ ਘੈਂਟ ਮੌਸਮ ਅੱਜ, ਬਸ ਧੁੱਪ ਵੀ ਹੈ, ਠੰਡ ਵੀ ਹੈ, ਵਧੀਆ ਜਿਹਾ ਘੈਂਟ ਜਿਹਾ ਮੌਸਮ ਹੈ। ਸਾਰੇ ਆਪਦੀਆਂ ਕਾਫੀਜ਼ ਲੈ ਕੇ ਨੇ ਜਿਹੜਾ ਇੰਜੋਏ ਕਰ ਰਹੇ ਨੇਗੇ। ਸੋ ਮੈਂ ਵੀ ਹਿੱਸਾ ਪਾ ਰਹੀ ਹਾਂ ਆਪਦੀ ਕਾਫੀ ਲੈ ਕੇ ਰਮਨ, ਆਏ ਹਾਏ ਹਾਏ। ਖਾਣਾ ਪੀਣਾ ਮੈਂ ਖਾ ਲਿਆ, ਬਸ ਥੋੜੀ ਜਿਹੀ ਆਪਣੀ ਕਾਫੀ ਰਹਿ ਗਈ। ਸੋ ਹੁਣ ਮੈਂ ਚੱਲਦੀ ਹਾਂ ਆਪਣੇ ਮਿਊਜ਼ੀਅਮ ਦੇ ਵੱਲ, ਜਿੱਥੇ ਆਪਾਂ ਜਾਣਾਗਾ Titanic ਵਾਲਾ, ਉਹ ਸਾਰਾ ਕੁਝ ਵੇਖਣ ਲਈ, ਬੋਟਸ ਵਗੈਰਾ।
ਜਿਹੜੀ ਮੈਂ ਇਹਦੀ ਗੱਲ ਕਰਾਂ ਵੀ ਟਿਕਟ ਮੈਂ ਕਿੰਨੇ ਦੀ ਲਈ ਆ, ਸੋ ਜਿਹੜੀ ਮੈਂ ਇਹ ਟਿਕਟ ਲਈ ਆ ਉਹ ਸੀਗੀ $30 ਦੀ, ਬਟ ਜੇ ਅਡਲਟ ਦੀ ਗੱਲ ਕਰੀਏ ਤਾਂ 35 ਦੀ ਸੀ। ਫਿਰ ਮੈਂ ਉੱਥੇ ਕਹਿਤਾ ਵੀ ਆਮ ਸਟੂਡੈਂਟ, ਸੋ ਉੱਥੇ ਮੈਨੂੰ ਮਿਲੀ ਉਹ ਟਿਕਟ $30 ਦੀ। ਸੋ ਜੇ ਉੱਥੇ ਮੈਂ ਟਾਈਮਿੰਗ ਦੀ ਗੱਲ ਕਰਾਂ, ਟਾਈਮਿੰਗ ਆਪਾਂ ਕਦੋਂ ਵੀ ਦਿਨ ਦੇ ਵਿੱਚ ਜਾ ਸਕਦੇ ਹਾਂ, ਕੋਈ ਟਾਈਮਿੰਗ ਨਹੀਂ ਹੈਗੀ ਵੀ ਤੁਸੀਂ 11 ਵਜੇ ਜਾਣਾ ਗਾ, 12 ਵਜੇ ਜਾਣਾ। ਵੀ ਜਿਵੇਂ ਮੈਂ ਸੀ ਲਾਈਫ ਦੇ ਵਿੱਚ ਤਾਂ ਚੂਜ਼ ਕੀਤੀ ਸੀਗੀ ਟਾਈਮਿੰਗ ਵੀ ਮੈਂ ਆਉਣਾ ਚਾਹੁੰਦੀ ਹੈਗੀ 11:45, ਹੁਣ ਇਹਦੇ ਵਿੱਚ ਮੈਂ ਡਿਊਰਿੰਗ ਡੇ ਕਦੋਂ ਵੀ ਜਾ ਸਕਦੀ ਹਾਂ। ਸੋ ਹੁਣ ਆਪਾਂ ਥੋੜ੍ਹੀ ਬਹੁਤੀ ਕਾਫੀ ਹੈ ਜਿਹੜੀ ਉਹਨੂੰ ਇੰਜੋਏ ਕਰਦੇ ਹੋਏ ਆਪਾਂ ਚੱਲਦੇ ਹਾਂ ਮਿਊਜ਼ੀਅਮ ਵੱਲ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਠੀਕ ਹੈ ਜੀ, ਚਲੋ। ਸੋ ਇਹ ਹੈ ਜੀ ਆਪਣਾ ਮਿਊਜ਼ੀਅਮ, ਆਸਟ੍ਰੇਲੀਅਨ ਨੈਸ਼ਨਲ ਮੈਰੀਟਾਈਮ ਮਿਊਜ਼ੀਅਮ। ਇਦਾਂ ਦਾ ਇਹਦਾ ਬਾਹਰਲਾ ਲੁੱਕ ਹੈ। I am so excited. ਚਲੋ ਹੁਣ ਆਪਾਂ ਜਲਦੀ ਅੰਦਰ ਜਾਂਦੇ ਹਾਂ, ਆਪਦੀ ਟਿਕਟ ਦਿਖਾਉਂਦੇ ਹਾਂ। ਵਿਚਾਰਾ ਸਾਈਕਲ ਰਾਹ 'ਚ ਹੀ ਸਿੱਟ ਗਿਆ ਕੋਈ, ਹੈ ਵੀ ਭਰਾਈ, ਇੰਨੀ ਤਾਂ ਨਾ ਬੇਕਦਰੀ ਕਰੋ। ਉਧਰ ਦੇਖੋ ਕੈਂਗਾਰੂ ਛਾਪੇ ਹੋਏ ਨੇਗੇ, ਆਸਟ੍ਰੇਲੀਆ ਨੂੰ ਰਿਪਰੈਜ਼ੈਂਟ ਕਰਦੇ ਨੇਗੇ। ਚਲੋ let's see, ਜਾ ਕੇ ਦੇਖਦੇ ਹਾਂ ਕਿੱਦਾਂ ਦਾ ਕੁਝ ਹੁੰਦਾ। ਬਹੁਤ ਪਿਆਰਾ ਗਾ। ਮੈਂ ਹੁਣ ਉੱਪਰੋਂ ਡਾਰਲਿੰਗ ਹਾਰਬਰ ਬ੍ਰਿਜ ਉੱਪਰ ਦੀ ਵਾਕ ਕਰਕੇ ਇੱਧਰ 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 ਦੀ ਆਈ ਹਾਂ। ਸੋ ਜੇ ਤੁਸੀਂ ਵੀ ਸਟੂਡੈਂਟ ਹੋ ਤਾਂ ਤੁਸੀਂ $30 ਦੇ ਵਿੱਚ ਇਹ ਆਸਟ੍ਰੇਲੀਅਨ ਮੈਰੀਟਾਈਮ ਮਿਊਜ਼ੀਅਮ ਜਿਹੜਾ ਉਹ ਦੇਖ ਸਕਦੇ ਹੋਗੇ। ਬਹੁਤ ਹੀ ਪਿਆਰਾ ਗਾ। ਮੈਂ ਪਿਕਚਰਸ ਦੇ ਵਿੱਚ ਦੇਖਿਆ ਸੀਗਾ ਰਾਤ ਜਦੋਂ ਮੈਂ ਬੁਕਿੰਗ ਕਰ ਰਹੀ ਸੀਗੀ। ਸੋ ਹੁਣ ਆਪਾਂ ਜਾ ਕੇ ਦੇਖਦੇ ਹਾਂ। ਸੋ ਮੈਂ ਅੰਦਰ ਐਂਟਰ ਹੋ ਗਈ ਹਾਂ। ਹੁਣ ਆਪਾਂ ਇੱਥੇ ਮੈਂ ਆਪਣੀ ਜਿਹੜੀ ਟਿਕਟ ਹੈ ਬਸ ਉਹ ਸ਼ੋਅ ਕਰਨੀ ਹੈਗੀ, then ਆਪਾਂ ਨੂੰ ਅਲਾਊਡ ਹੋ ਜਾਊਗਾ ਅੰਦਰ ਜਾਣਾ। ਇੱਦਾਂ ਦਾ ਕੁਝ ਅੰਦਰੋਂ ਵਿਊ ਹੈਗਾ। ਮੱਛੀ, ਹਾਂ, ਮੈਂ ਰਾਤ ਇਹਦੀ ਫੋਟੋ ਹੀ ਦੇਖੀ ਸੀਗੀ। ਮਿਊਜ਼ੀਅਮ ਦੀ ਜਿਹੜੀ ਸਟਾਰਟਿੰਗ ਹੈ ਇਹ ਕੁਝ ਇਦਾਂ ਬੋਟਸ ਦੇ ਮਾਡਲਸ ਦੇ ਨਾਲ ਹੁੰਦੀ ਹੈ। ਇੱਧਰ ਵੀ ਕੁਝ ਮਾਡਲਸ ਪਏ ਹੋਏ ਨੇ, ਬੜੇ ਕਿਊਟ ਨੇਗੇ, ਕੁਝ ਸ਼ੀਸ਼ਿਆਂ ਦੇ ਵਿੱਚ ਨੇ, ਕੁਝ ਇਦਾਂ ਵੁਡਨ ਨਾਲ ਬਣਾਏ ਹੋਏ ਨੇਗੇ। ਉੱਧਰ ਵੀ ਦੇਖੋ ਕਿੰਨੀ ਵੱਡੀਆਂ ਬੋਟਲਸ ਦੇ ਵਿੱਚ ਜਿਹੜੇ ਮਾਡਲਸ ਨੇ ਉਹ ਰੈਡੀ ਕੀਤੇ ਹੋਏ ਨੇ। ਚਲੋ ਜੀ, ਹੁਣ ਆਪਾਂ ਇੱਧਰ ਚੱਲਦੇ ਹਾਂ। ਕਿਊਟ ਚੀਜ਼ ਦਿਖਾਵਾਂ, ਮੈਨੂੰ ਇਹਨਾਂ ਨੇ ਸਟੈਂਪ ਦਿੱਤੀ, ਦੇਖੋ, because ਮੈਂ ਪ੍ਰੀਮੀਅਮ ਲਈ ਹੋਈ ਆਪਦੀ ਟਿਕਟ। ਮੋਸਟਲੀ ਜ਼ਿਆਦਾਤਰ ਜਿਹੜਾ ਇਹ ਮਿਊਜ਼ੀਅਮ ਹੈ ਇਹ ਰਿਪਰੈਜ਼ੈਂਟ ਕਰਦਾ ਹੈਗਾ ਜਿਹੜੀਆਂ ਬੋਟਸ ਦੀ ਲਾਈਫ ਹੈ ਵੀ ਕਿੱਦਾਂ ਕਿੱਦਾਂ ਬੋਟਸ ਸੀਗੀਆਂ ਜਿਹੜੀਆਂ ਬਣਦੀਆਂ ਸੀਗੀਆਂ, ਕਿਹੜੀ ਸੈਂਚੁਰੀ ਦੇ ਵਿੱਚ ਕਿਹੜੀਆਂ ਬੋਟਸ ਸੀਗੀਆਂ। ਜਿੱਦਾਂ ਮੈਂ ਤੁਹਾਨੂੰ ਫਸਟ ਜਿਹੜੇ ਮਾਡਲਸ ਦਿਖਾਏ ਨੇ ਵੀ ਉਹ ਕਿੱਦਾਂ ਵੈਰੀ ਕਰ ਰਹੀਆਂ ਸੀ ਡਿਫਰੈਂਟ ਸੈਂਚੁਰੀਜ਼ ਦੇ ਵਿੱਚ। ਮੋਸਟਲੀ ਇਹ ਬੋਟਸ 'ਤੇ ਹੀ ਹੈਗਾ। ਹੁਣ ਮੇਰਾ ਮੇਨ ਫੋਕਸ ਹੈਗਾ ਗਾ ਉਹ Titanic ਵਾਲੇ ਦੇ 'ਤੇ, ਬਸ ਮੈਂ ਤਾਂ ਉਹ ਦੇਖਣ ਆਈ ਹਾਂ, ਸੱਚੀ ਗੱਲ ਦੱਸਾਂ ਤਾਂ। ਇੱਥੇ ਮੈਨੂੰ ਬੜੀ ਸੋਹਣੀ ਚੀਜ਼ ਦਿਖੀ ਹੈ ਵੀ ਜਿਹੜੀ ਆਪਾਂ ਪਲਾਸਟਿਕ ਹੈਗੀ ਹੈ ਨਾ, ਉਹਨੂੰ ਇੱਦਾਂ ਰਿਪਰੈਜ਼ੈਂਟ ਕੀਤਾ ਗਿਆ, ਉਹਦੀ ਕੀ ਹੈ ਇੱਟ ਬਣਾ ਕੇ ਰਿਪਰੈਜ਼ੈਂਟ ਕੀਤਾ ਗਿਆ ਗਾ ਵੀ ਕੀ ਪਤਾ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਦੀਆਂ ਬ੍ਰਿਕਸ ਯੂਜ਼ ਹੋਣ ਲੱਗ ਜਾਣ। ਦੇਖ ਲਓ, rubbish bricks. These bricks are made from the rubbish collected from the museum sea bin. Most ocean waste comes from the land. ਤਾਂ ਉਹਨਾਂ ਨੂੰ ਜਿਹੜਾ ਉਹ ਰਬਿਸ਼ ਹੈਗਾ ਉਹਨੂੰ ਕਨਵਰਟ ਕੀਤਾ ਗਿਆ ਇੱਟਾਂ ਦੇ ਵਿੱਚ। ਦੇਖੋ, ਸਿਗਰਟ, ਢੱਕਣ, ਕੌਫੀ ਦੇ, ਬਹੁਤ ਕੁਝ ਪਿਆ ਹੈਗਾ।
ਜਿਹੜਾ ਇਹ ਵਾਲਾ ਪੱਥਰ ਦੇਖ ਰਹੇ ਹੋ, ਇਹਨੂੰ ਕੀ ਕਹਿੰਦੇ ਨੇਗੇ? ਵੈਟ ਸਟੋਨ ਕਹਿੰਦੇ ਨੇ। ਇਹ ਜਿਹੜਾ ਕੀ ਹੈ ਸ਼ਾਰਪਨ ਅਪ ਨਾਈਫ ਐਂਡ ਟੂਲਸ ਨੂੰ ਕੀ ਹੈ ਸ਼ਾਰਪਨ ਅਪ ਕਰਨ ਦੇ ਲਈ ਕੀ ਯੂਜ਼ ਕੀਤਾ ਜਾਂਦਾ ਸੀ। ਇਹ ਕੁਝ ਬੋਟਲਸ ਨੇ ਉਸ ਟਾਈਮ ਦੀਆਂ। ਇੱਧਰ ਡਾਇਰੀ ਵੀ ਪਈ ਹੈ। ਸਭ ਤੋਂ ਘੈਂਟ ਗੱਲ ਹੈ, ਹੈਂਡਮੇਡ ਮੈਪ, ਸਬਮਰੀਨ ਐਂਡ ਤੇ ਜਿਹੜੀ ਇਹ ਵਾਲੀ ਸ਼ਿਪ ਹੈਗੀ, it representing the Greek boat and the Greek culture, like ਜਿਹੜੇ ਉਹਦੇ ਵਿੱਚ ਜਿਹੜੇ ਗ੍ਰੀਕ ਪੀਪਲ ਸੀਗੇ, ਉਹ ਸਾਰੇ ਜਾਂਦੇ ਸੀ। ਤੁਸੀਂ ਦੇਖ ਲਓ ਕਿੰਨਾ ਪਿਆਰਾ ਸਟਰਕਚਰ ਬਣਿਆ ਹੋਇਆ ਹੈਗਾ, ਕਿੰਨੀਆਂ ਸਾਰੀਆਂ ਬੋਟਸ ਨੇਗੀਆਂ। ਇੱਧਰ ਸਾਰਾ ਇੱਕ ਸ਼ਿਪ ਨੂੰ ਰਿਪਰੈਜ਼ੈਂਟ ਕੀਤਾ ਗਿਆ ਹੈਗਾ ਵੀ ਕਿੱਦਾਂ ਕਿੱਦਾਂ ਸ਼ਿਪ ਦਾ ਜਿਹੜਾ ਸਟਰਕਚਰ ਹੈਗਾ। ਦੇਖ ਲਓ, ਉਹ ਜਿਹੜੀਆਂ ਛੋਟੀਆਂ ਬੋਟਸ ਹੁੰਦੀਆਂ ਨੇ, ਉਹ ਵੀ ਨੇਗੀਆਂ। ਪੂਰਾ ਸਵਿਮਿੰਗ ਪੂਲਸ, ਰੂਮਸ, ਐਵਰੀਥਿੰਗ ਬਹੁਤ ਪਿਆਰੇ ਤਰੀਕੇ ਨਾਲ ਰਿਪਰੈਜ਼ੈਂਟ ਕੀਤਾ ਗਿਆ। ਬਹੁਤ ਪਿਆਰਾ ਮਿਊਜ਼ਿਕ ਆ, ਮਤਲਬ ਕਿ ਮਿਊਜ਼ਿਕ ਹੀ ਨਹੀਂ, ਬਹੁਤ ਪਿਆਰਾ ਮਿਊਜ਼ੀਅਮ ਹੈਗਾ। ਜੇ ਤੁਹਾਨੂੰ ਹਿਸਟਰੀ ਦੇ ਨਾਲ ਨੌਲੇਜ ਪੜ੍ਹਨੀ, ਲਿਖਣੀ, ਸੁਣਨੀ ਵਧੀਆ ਲੱਗਦੀ ਤਾਂ ਡੈਫੀਨੇਟਲੀ ਤੁਸੀਂ ਆ ਸਕਦੇ ਹੋਗੇ। ਕਿੰਨੀ ਹੀ ਸਾਰੀ ਜਾਣਕਾਰੀ ਮਿਲਦੀ ਆਪਾਂ ਨੂੰ ਵੀ ਕਿੱਦਾਂ ਟਰੈਵਲ ਕਰਦੇ ਸੀ ਲੋਕੀ, ਕਿੰਨੀਆਂ ਡਿਫਰੈਂਟ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਸਾਰੀਆਂ। ਹੁਣ ਆਪਾਂ ਉੱਧਰ ਚੱਲਦੇ ਆਂਗੇ। ਨੈਕਸਟ, ਅਸਿਸਟਡ ਮਾਈਗ੍ਰੇਸ਼ਨ। ਇਹ ਸਾਰੀ ਚੀਜ਼ਾਂ ਜਿਹੜੀਆਂ ਆਸਟ੍ਰੇਲੀਆ ਨੂੰ ਰਿਪਰੈਜ਼ੈਂਟ ਕਰਦੀਆਂ ਨੇ ਜਾਂ ਕੋਈ ਵਰਲਡ ਵਾਰ 2 ਦੇ ਵਿੱਚ ਹੋਈ ਸੀ, ਉਹ ਸਾਰੀਆਂ ਚੀਜ਼ਾਂ ਨੂੰ ਇੱਥੇ ਕੀ ਹੈਗਾ ਰੱਖਿਆ ਹੈਗਾ ਗਾ। Brought to strange shores, assisted migration to Australia. ਇਹ ਉਸ ਟਾਈਮ ਦਾ ਜਿਹੜਾ ਇਹ ਬੈਗ ਆ, ਉਹ ਹੈਗਾ। ਇੱਥੇ ਜਿਹੜੇ ਹੈਂਡ ਨੋਟਸ ਨੇਗੇ, ਉਹ ਵੀ ਨੇਗੇ। ਰਾਈਟਿੰਗ ਬੜੀ ਪਿਆਰੀ ਹੈ ਯਾਰ। ਬੈਗ ਆਫ ਮੈਮੋਰੀਜ਼। ਇਹ ਬੈਗ ਹੈਗਾ gym stone the. He came to Australia, a former troop carrier that brought almost 17,500 British migrants to Australia. My trip to Australia. Do you know my dad? No. ਜਿਹੜੀ ਇਹ ਡਰੈਸ ਹੈਗੀ ਤੇ ਜਿਹੜੇ ਇਹ ਕਿਊਟ ਜਿਹੇ ਸੈਂਡਲ ਨੇ ਤੇ ਉਹਨਾਂ ਦਾ ਜਿਹੜਾ ਡੈਕ ਨੰਬਰ B157 ਹੈਗਾ, ਇਹ ਸੀਗਾ ਇਨ ਸੈਨ ਫਰਾਂਸਿਸਕੋ ਮਰੀਅਮ ਹਿੱਲਰ ਦਾ। ਜਦੋਂ ਉਹ ਇਹ ਜਹਾਜ਼ ਨੂੰ ਕੀ ਨੇਗੇ ਬੋਰਡ ਕਰਨ ਤੋਂ ਪਹਿਲਾਂ ਉਹਨੇ ਇਹ ਡਰੈਸ ਤੇ ਇਹ ਮੈਚਿੰਗ ਸ਼ੂਜ਼ ਨੇ ਜਿਹੜੇ ਉਹ ਕੀ ਨੇ ਖਰੀਦੇ ਸੀਗੇ। ਹੁਣ ਵੱਧਦੇ ਹਾਂ the highest highs and the lowest lows ਦੇ ਵੱਲ। ਇੱਥੇ ਹੈ ਜਿਹੜੀ ਇਹ ਜਹਾਜ਼ਾਂ ਦੇ ਵਿੱਚ ਜਿਹੜੀ ਕਟਲਰੀ ਸੀਗੀ, ਜਿਹੜੀ ਉਹ ਯੂਜ਼ ਕੀਤੀ ਜਾਂਦੀ ਸੀਗੀ। ਇਹ ਵਾਲੇ ਨਾਈਫ, ਫੋਰਕ, ਵਾਓ, ਨੈਪਕਿਨ ਨੂੰ ਕਵਰ ਕਰਨ ਵਾਲਾ ਦੇਖੋ ਕਿੰਨਾ ਪਿਆਰਾ ਹੈਗਾ, ਉਹ 'ਤੇ ਵੀ ਕੈਂਗਰੂ ਬਣਿਆ ਹੋਇਆ ਹੈਗਾ। Travel by liner, pleasure and leisure. Wow, ਬਹੁਤ ਪਿਆਰੇ ਭਾਂਡੇ ਨੇ। ਮੈਨਿਊ ਚੈੱਕ ਕਰੋ ਤੁਸੀਂ, ਕਿੰਨਾ ਪਿਆਰਾ ਹੈਗਾ। ਛੋਟੇ ਛੋਟੇ ਗਲਾਸ ਇੱਧਰ ਵੀ ਦੇਖੋ, ਬਹੁਤ ਪਿਆਰੇ ਨੇ।
ਵਾਓ, ਪੱਤੇ ਕਿਹੋ ਜਿਹੇ ਨੇ, ਤਾਸ਼ ਪੱਤੇ ਖੇਡਣ ਵਾਲੇ। The art of spending your time, games and sports. ਬੜੀ ਪਿਆਰੀ ਕਰੋਕਰੀ ਹੈਗੀ ਹਨਾ। ਅੱਜ ਕੱਲ੍ਹ ਤਾਂ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੀ ਨਹੀਂ। ਉਹ ਦੇਖੋ ਵੀ ਉਹਦੇ ਵਿੱਚ ਨੈਪਕਿਨ ਰੱਖਣ ਵਾਲਾ ਕਿੰਨਾ ਪਿਆਰਾ ਗਾ, ਚਾਹ ਲਈ ਕੇਟਲੀ, ਬਹੁਤ ਪਿਆਰਾ ਗਾ ਸਾਰਾ ਕੁਝ। ਚਲੋ ਹੁਣ ਵਧਦੇ ਹਾਂ ਨੈਕਸਟ। ਸਭ ਤੋਂ ਕੀਮਤੀ ਖਜ਼ਾਨਾ ਗਾ ਕਿ ਉਸ ਟਾਈਮ ਦੇ ਸੂਟ ਕੇਸ, ਟਰੰਕ ਪਏ ਨੇਗੇ। ਦੇਖ ਲਓ ਕਿੰਨੇ ਕਿੰਨੇ ਵੱਡੇ ਵੱਡੇ। ਮਿਸਿਸ ਮੈਰੀਅਨ ਗੋਰਡਨ ਐਡਾ ਵੱਡਾ ਟਰੰਕ ਲੈ ਕੇ ਟਰੈਵਲ ਕਰਦੀ ਸੀ। ਆਹ ਵਾਲਾ ਬੈਗ ਦੇਖੋ, ਕਿੰਨੇ ਪਿਆਰੇ ਸੂਟ ਕੇਸ ਨੇ, ਇਹਨਾਂ ਦੀ ਕੀਮਤ ਕੋਈ ਵੀ ਨਹੀਂ ਲਗਾ ਸਕਦਾ। ਤੁਸੀਂ ਟਿਕਟੌਕ ਤੇ ਦੇਖਿਆ ਹੋਊਗਾ ਨਾ, ਇੱਕ ਗੋਰਾ ਗਾ ਜਿਹੜਾ ਉਹ ਬਣਾਉਂਦਾ ਹੁੰਦਾ ਵੀ ਜਿਹੜੀਆਂ ਪੁਰਾਣੀਆਂ ਚੀਜ਼ਾਂ, ਕੈਨਡ ਫੂਡਸ ਹੁੰਦੇ ਨੇ, ਵੀ ਉਹਨਾਂ ਨੂੰ ਓਪਨ ਕਰਦਾ ਹੁੰਦਾ ਤਾਂ ਉਹ ਸਾਰਾ ਜਿਹੜਾ ਫੂਡ ਆ ਉਹ ਤੁਸੀਂ ਦੇਖ ਸਕਦੇ ਹੋਗੇ।
Vomit in there, Dad.
ਵਾਓ, ਸਲਾਈਆਂ ਕਢਾਈਆਂ ਵੀ ਪਈਆਂ ਨੇ, ਬਹੁਤ ਪਿਆਰਾ। ਟੈਡੀ ਬੀਅਰ ਵੀ ਹੁੰਦਾ ਸੀ ਉਦੋਂ ਤਾਂ। ਇਹ ਕੇਕ ਵੀ ਹੈ। High.
Are you taking some pictures?
Okay. Teddy bear, wow. Buckets ਦੇ ਵਿੱਚ I don't know ਕੀ ਹੈਗਾ। ਕੇਕ ਵੀ ਹੁੰਦਾ ਸੀ, can opener. ਅੱਜ ਕੱਲ੍ਹ ਵੀ ਆਉਂਦਾ ਹੈਗਾ ਫੂਡ, ਲੈਗ ਹੈਮ, ਡੇਲੀ ਚਿਕਨ। ਚਲੋ ਵੀ ਹੁਣ ਆਪਾਂ ਚੱਲਦੇ ਹਾਂ।
That he's dinner.
ਇੰਨੀਆਂ ਕੁ ਪਿਆਰੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ ਨਾ ਵੀ ਇਸ ਮਿਊਜ਼ੀਅਮ ਦੇ ਵਿੱਚ ਰੱਖੀਆਂ ਗਈਆਂ ਹੋਈਆਂ ਨੇ ਵੀ ਜਿਹੜੀਆਂ ਕਿਸੇ ਟਾਈਮ ਪਾਣੀ ਦੇ ਵਿੱਚ ਪਈਆਂ ਸੀ, ਉਹਨਾਂ ਨੂੰ ਡਿਸਕਵਰ ਕੀਤਾ ਗਿਆ ਹਨਾ। ਵੀ ਇਹ ਵਾਲੀ ਤੋਪ ਦੇਖ ਲਓ, ਵੀ ਇਹ ਵਾਲੇ ਪੱਥਰ ਕਿੰਨੇ ਪ੍ਰੀਸ਼ੀਅਸ ਨੇ ਜਿਹੜਾ ਇਹਨਾਂ ਨੂੰ ਇਸ ਮਿਊਜ਼ੀਅਮ ਦੇ ਵਿੱਚ ਰੱਖਿਆ ਗਿਆ ਹਨਾ। ਤਾਂ ਇਹ ਚੀਜ਼ਾਂ ਦੇਖਣ ਆਉਣਾ ਚਾਹੀਦਾ ਆਪਾਂ ਨੂੰ ਵੀ ਕੀ ਕੁਛ ਜਦੋਂ ਮਾਈਗ੍ਰੇਸ਼ਨ ਹੋਈ ਜਾਂ ਵਰਲਡ ਵਾਰ 1 ਹੋਇਆ, 2 ਹੋਇਆ, ਵੀ ਕਿਹੜੀਆਂ ਕਿਹੜੀਆਂ ਚੀਜ਼ਾਂ, ਕੀ ਕੁਛ ਆਪਾਂ ਸਟਰਗਲ ਕੀਤਾ, ਆਪਾਂ ਨਹੀਂ ਚਲੋ ਜੋ ਉਸ ਟਾਈਮ ਦੇ ਲੋਕ ਸੀਗੇ ਵੀ ਉਹਨਾਂ ਨੇ ਕਿੰਨੀਆਂ ਚੀਜ਼ਾਂ ਨੂੰ ਸਟਰਗਲ ਕੀਤਾ। ਤੇ ਜੇ ਆਪਾਂ ਨੂੰ ਇਹਨਾਂ ਚੀਜ਼ਾਂ ਨੂੰ ਦੇਖਣ ਦਾ ਮੌਕਾ ਮਿਲ ਰਿਹਾ ਤਾਂ ਕਿਉਂ ਨਾ ਆਪਾਂ ਦੇਖਣ ਆਈਏ ਨਾ। ਸੋ ਆਇਆ ਕਰੋ ਸਾਰੇ ਜਾਣੇ। ਜਿਹੜਾ ਇਹ ਵਾਲਾ ਏਰੀਆ ਬਣਿਆ ਹੋਇਆ, ਇਹ ਸਾਰਾ ਜਿਹੜੇ ਨੇਵੀ ਆਫੀਸਰ ਸੀਗੇ ਉਸ ਟਾਈਮ ਦੇ, ਉਹਨਾਂ ਦੇ ਨਾਲ ਜਿਹੜਾ ਸੰਬੋਧਨ ਕੀਤਾ ਗਿਆ ਗਾ। ਉਹਨਾਂ ਦੇ ਜਿਹੜੇ ਉਹ ਵਾਲੇ, ਮੈਂ ਉਹਨਾਂ ਦਾ ਨਾਮ ਭੁੱਲ ਗਈ, ਨੈਲਸਨ, ਉਹਨਾਂ ਨੇ ਜਿਹੜੀ ਆਪਣੀ ਨੇਵੀ ਵਾਲੀ ਲਾਈਫ ਸੀਗੀ ਹਨਾ, ਵੀ ਜਿਹੜੀ ਜਰਨੀ ਸੀਗੀ, ਉਹਨੂੰ ਨਿਭਾਇਆ। ਸਿਰਫ 12 ਸਾਲ ਦੀ ਏਜ ਦੇ ਵਿੱਚ ਉਹਨਾਂ ਨੇ ਜਿਹੜੇ ਨੇਵੀ ਦੇ ਵਿੱਚ ਜਿਹੜਾ ਕਿ ਹਿੱਸਾ ਲੈਣਾ ਸਟਾਰਟ ਕੀਤਾ ਸੀਗਾ। ਤੁਸੀਂ ਦੇਖ ਸਕਦੇ ਹੋ ਇਹ ਡਰੈਸ ਹੈਗੀ women in the navy. ਸੋ ਇਹ ਜਿਹੜੇ ਵੂਮਨ ਸੀਗੇ ਜਿਹੜੇ ਨੇਵੀ ਦੇ ਵਿੱਚ ਹੁੰਦੇ ਸੀ, ਉਹਨਾਂ ਦਾ ਡਰੈਸ ਅਪ ਕੁਝ ਇਦਾਂ ਦਾ ਹੁੰਦਾ ਸੀਗਾ। ਇੱਧਰ ਕੁਝ ਪਿਕਚਰਸ ਲੱਗੀਆਂ ਹੋਈਆਂ ਨੇ। ਇੱਧਰ ਜਿਹੜੇ ਆਫੀਸਰਸ ਸੀਗੇ ਉਹਨਾਂ ਦੇ ਮੈਡਲ ਵਗੈਰਾ ਪਏ ਹੋਏ ਨੇਗੇ ਉਸ ਟਾਈਮ ਦੇ। ਦੇਖੋ ਕਿੰਨੇ ਪਿਆਰੇ ਨੇਗੇ। ਇਹ ਚੀਜ਼ਾਂ ਨਾ ਸਾਰੀਆਂ ਆਪਾਂ ਫਿਲਮਾਂ ਦੇ ਵਿੱਚ ਹੀ ਦੇਖਦੇ ਹਾਂ, ਬਟ I am so lucky ਕਿ ਮੇਰਾ ਡਿਸੀਜਨ ਇੰਨਾ ਵਧੀਆ ਸੀ, ਮੈਂ ਅੱਜ ਇੱਥੇ ਆਈ ਹਾਂ ਨਾ, ਇੰਨੀਆਂ ਪਿਆਰੀਆਂ ਚੀਜ਼ਾਂ ਮੈਂ ਦੇਖ ਰਹੀ ਹਾਂ। So I'm feeling so blessed. ਦੇਖੋ ਇੱਧਰ ਕੈਪ ਵਗੈਰਾ ਪਈਆਂ ਨੇ, ਡਰੈਸ ਪਿਆ ਗਾ ਪੂਰਾ।
ਹੁਣ ਆਈ ਹੈ ਨਾ ਘੈਂਟ ਜੀ ਚੀਜ਼ ਤਾਂ ਦੇਖੋ, ਪਾਇਰੇਟਸ, ਉਹਨਾਂ ਦਾ ਡਰੈਸ ਆ। ਪਤਾ ਨਹੀਂ ਸੋਨੇ ਦਾ ਕੀ ਹੈਗਾ। ਤੇ ਦੇਖੋ, ਸੋਨੇ ਦੇ ਬਟਨ ਨੇਗੇ, ਸਾਰਾ ਕੁਝ, ਉਹਨਾਂ ਦੇ ਟਾਈਮ ਦੀ ਚੇਅਰ ਤੇ ਉਹਨਾਂ ਦੀ ਹੈਟ ਐਂਡ ਉਹਨਾਂ ਦਾ ਡਰੈਸ ਕੋਡ। ਵਾਹ, ਓ ਮਾਈ ਗॉड, ਬਾਹਲੇ ਅਮੀਰ ਸੀ ਪਾਇਰੇਟਸ ਤਾਂ ਭਾਈ। ਸੋ ਹੁਣ ਮੈਂ ਐਂਟਰ ਕੀਤਾ ਉਹ ਵਾਲੇ ਪਾਰਟ ਦੇ ਵਿੱਚ ਜਿੱਥੋਂ ਆਸਟ੍ਰੇਲੀਆ ਦੀ ਧਰਤੀ ਦਾ ਜਿਹੜਾ ਵਿਕਾਸ ਹੋਇਆ, ਮੀਨਸ ਕਿ ਅਬਓਰੀਜਨਲ ਇੰਡੀਜੀਨੀਅਸ ਪੀਪਲ। ਤੁਸੀਂ ਦੇਖ ਸਕਦੇ ਹੋ ਵੀ ਇਹ ਕਿੱਦਾਂ ਇੱਕ ਪੇੜ ਨੂੰ ਹੀ ਇਹਨਾਂ ਨੇ ਕਨਵਰਟ ਕੀਤਾ ਹੈਗਾ ਬੋਟ ਦੇ ਵਿੱਚ। ਚਾਕੂ ਵੀ ਪਏ ਨੇਗੇ ਤੇ ਸਾਰਾ ਕੁਝ ਕਿੰਨਾ ਪਿਆਰਾ ਨਾ ਵੀ ਇਹਨਾਂ ਨੇ ਖੁਰਚ ਖੁਰਚ ਕੇ ਉਹ ਲੱਕੜਾਂ। ਉੱਧਰ ਉਹ ਵਾਲਾ ਦੇਖੋ, ਉਹਦਾ ਸਟਰਕਚਰ ਕਿੰਨਾ ਪਿਆਰਾ ਬਣਾਇਆ ਹੋਇਆ ਹੈਗਾ। ਇੱਧਰ ਕੁਛ ਇਹਨਾਂ ਦੀਆਂ ਹੈਂਡ ਪੇਂਟਿੰਗਸ ਪਈਆਂ ਨੇ ਜਿਹੜੀਆਂ ਰਿਪਰੈਜ਼ੈਂਟ ਕਰਦੀਆਂ ਨੇ ਉਸ ਟਾਈਮ ਨੂੰ, ਅਬੋਰੀਜਨਲ ਟਾਈਮ ਨੂੰ। ਇਹਨਾਂ ਨੇ ਕੁਛ ਇਹ ਸਟਰਕਚਰ ਵਗੈਰਾ ਬਣਾਏ ਹੋਏ ਨੇ ਵੀ ਰਸਤਾ ਹੋ ਸਕਦਾ, I don't know, ਪਰ ਇੱਥੇ ਕੁਛ ਲਿਖਿਆ ਨਹੀਂਗਾ ਤਾਂ ਕਰਕੇ। ਸੋ ਹੁਣ ਇੱਧਰ ਚੱਲਦੇ ਹਾਂ ਆਪਾਂ। ਇਹ ਹੈ ਜੀ, ਜਿੱਦਾਂ ਤੁਸੀਂ ਦੇਖ ਸਕਦੇ ਹੋ, ਉਹ ਲੇਡੀ ਦੀ ਜਿਹੜੀ ਗਲ ਦੇ ਵਿੱਚ ਜਿਹੜੀ ਇਹ ਜੁਐਲਰੀ ਹੈ, ਉਹ ਕੀ ਹੈ, ਵੀਰ ਕੀਤੀ ਹੋਈ ਆ। ਸੋ ਇਹ ਉਹ ਵਾਲੀ ਸਾਰੀ ਕੀ ਜੁਐਲਰੀ ਹੈਗੀ ਵੀ ਕਿੱਦਾਂ ਕਿੱਦਾਂ ਦੀ ਉਹ ਚੀਜ਼ਾਂ ਹੁੰਦੀਆਂ ਸੀ। ਤੁਸੀਂ ਦੇਖ ਲਓ ਕਿੰਨੀ ਯੂਨੀਕ ਹੈਗੀ ਸਾਰੀਆਂ ਚੀਜ਼ਾਂ। ਅਬਓਰੀਜਨਲ ਟਾਈਮ ਨੇ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਰਿਪਰੈਜ਼ੈਂਟ ਕਰ ਰਹੀਆਂ ਨੇਗੀਆਂ। Handmade, everything is handmade. ਦੇਖੋ ਇੱਧਰ, ਵਾਓ, ਜਿਹੜੀ ਆ ਪੇਂਟਿੰਗਸ ਇਹ ਅੱਜ ਕੱਲ੍ਹ ਵੀ ਹੈਗੀਆਂ ਨੇ। ਆਹ ਦੇਖੋ ਵੀ ਜਿੱਦਾਂ ਮੂਵੀਜ਼ ਦੇ ਵਿੱਚ ਆਪਾਂ ਦੇਖਿਆ ਵੀ ਉਹ ਕਬੀਲੇ ਵਾਲੇ ਪਾਉਂਦੇ ਹੁੰਦੇ ਸੀ ਨਾ, ਆਹ ਉਹਨਾਂ ਦੀ ਉਹ ਝਾਲਰ ਜੀ ਤੇ ਉਹ ਬਾਹਾਂ ਤੇ ਤੇ ਆਹ ਪੈਰਾਂ ਦੇ ਉੱਪਰ ਇੱਦਾਂ ਦੇਖੋ, ਇੱਦਾਂ ਰਿਪਰੈਜ਼ੈਂਟ ਕੀਤਾ ਜਾਂਦਾ ਗਾ। ਇਹ ਪੇਂਟਿੰਗਸ ਤਾਂ ਸਟਿਲ ਕੀਤੀਆਂ ਜਾਂਦੀਆਂ ਨੇਗੀਆਂ। ਜਿਹੜਾ ਇਹ ਆਰਟ ਹੈਗਾ, ਇਹ ਅੱਜ ਵੀ ਜਿਉਂਦਾ ਗਾ ਆਸਟ੍ਰੇਲੀਆ ਦੇ ਵਿੱਚ। ਜਿਹੜੇ ਅਬੋਰੀਜਨਲ ਪੀਪਲ ਨੇਗੇ ਮੋਸਟਲੀ ਵੀ ਜਿਹੜੇ ਬਿਲਕੁਲ ਹੀ ਆਪਣੇ ਨਾਲੋਂ ਟੁੱਟੇ ਹੋਏ ਨੇਗੇ, ਆਸਟ੍ਰੇਲੀਆ ਦੇ ਵਿੱਚ ਨਹੀਂ ਵੀ ਬਹੁਤ ਸਾਰੇ ਜਿਹੜੇ ਵੀ ਕੰਟਰੀਜ਼ ਦੇ ਵਿੱਚ ਜਿਹੜੇ ਰਹਿੰਦੇ ਨੇ, ਸਟਿਲ ਇਹ ਵਾਲੀਆਂ ਚੀਜ਼ਾਂ ਨਾਲ ਸਰਵਾਈਵ ਕਰ ਰਹੇ, ਵੀ ਵੇਚ ਵੀ ਦਿੰਦੇ ਨੇਗੇ। ਦੇਖੋ, ਇਹ ਹੈ ਅਬੋਰੀਜਨਲ ਪੀਪਲ ਜਦੋਂ ਸ਼ਿਕਾਰ ਕਰਦੇ ਸੀ, ਮਛਲੀਆਂ ਫੜਨ ਲਈ ਇੱਦਾਂ ਦੇ ਜਿਹੜੇ ਜਾਲ ਨੇਗੇ ਉਹ ਬਣਾਏ ਜਾਂਦੇ ਸੀਗੇ। This is the story of harvesting our seas and rivers. ਦੇਖੋ।
See how this is all very delicate, very fragile. Can't swing in here, Bubs. No swinging.
ਇਹ ਹੈਂਡਮੇਡ ਪੋਇਟਰੀ ਕੀਤੀ ਗਈ ਹੈ ਜਿਹੜੀ, ਦੇਖ ਲਓ ਵੀ ਕਿੰਨੀ ਪਿਆਰੀ ਚੀਜ਼ ਆ ਨਾ ਵੀ ਜਿਹੜੀ ਅੱਜ ਕੱਲ੍ਹ ਕੋਈ ਵੀ ਨਹੀਂ ਬਣਾ ਸਕਦਾ। ਇਹਨਾਂ ਦੀ ਕੀਮਤ ਲੱਖਾਂ ਕਰੋੜਾਂ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ।
ਜਿਹੜੀ ਤੁਸੀਂ ਇਹ ਵਾਲੀ ਚੀਜ਼ ਦੇਖ ਰਹੇ ਹੋ, ਤੁਸੀਂ ਕਹਿ ਸਕਦੇ ਹੋ ਵੀ ਇਹਨੂੰ ਐਜ਼ ਅ ਮੈਪ ਯੂਜ਼ ਕੀਤਾ ਜਾਂਦਾ ਸੀਗਾ। ਹਾਂਜੀ, ਜਿਹੜਾ ਇਹ ਵਾਲੇ ਮੈਪ ਨੂੰ ਯੂਜ਼ ਕੀਤਾ ਜਾਂਦਾ ਸੀਗਾ ਵੀ ਜਿਹੜੀਆਂ ਰਿਵਰਸ ਹੁੰਦੀਆਂ ਸੀ, ਜਿਹੜਾ ਸਰਾਊਂਡਿੰਗ ਲੈਂਡਸਕੇਪ ਸੀਗੇ, ਉਹਨਾਂ ਨੂੰ ਕੀ ਹੈ ਐਨਾਲਾਈਜ਼ ਕਰਨ ਦੇ ਲਈ ਵੀ ਜਿਹੜੀਆਂ ਪਲੇਸਿਸ ਨੇਗੀਆਂ where these colours are naturally founded. ਸੋ ਇਹ ਉਹਨਾਂ ਚੀਜ਼ਾਂ ਨੂੰ ਕੀ ਰਿਪਰੈਜ਼ੈਂਟ ਕਰਦਾ ਸੀਗਾ as a map with the colours. ਇਹ ਚੀਜ਼ਾਂ ਆਪਾਂ ਨੂੰ ਸਮਝ ਨਹੀਂ ਆ ਸਕਦੀਆਂ ਵੀ ਕਿੱਦਾਂ ਕੰਮ ਕਰਦੀਆਂ ਸੀ, but this one is used as a map, ਵੀ ਜਿਹੜੇ ਇਹਦੇ ਕਲਰਸ ਨੇ ਉਹ ਡਿਫਰੈਂਟ ਚੀਜ਼ਾਂ ਨੂੰ ਕੀ ਰਿਪਰੈਜ਼ੈਂਟ ਕਰਦੇ ਸੀ। ਹੁਣ ਮੈਂ ਵੇਖਣ ਆਈ ਹਾਂ ਜੀ ਇਹ ਪਾਇਰੇਟਸ ਵਾਲਾ ਜਿਹੜਾ ਜਹਾਜ਼ ਆ, ਲੁਟੇਰਿਆਂ ਦਾ ਜਹਾਜ਼। ਦੇਖੋ, ਤੋਪਾਂ ਵੀ ਪਈਆਂ ਨੇ, ਉੱਧਰ ਵੀ ਹੈਗੀ ਸਾਰੇ ਪਾਸੇ। ਵਾਓ, ਇਹ ਪੁਰਾਣੇ ਜ਼ਮਾਨੇ ਦੇ ਜਿਹੜੇ ਆਪਾਂ ਫਿਲਮਾਂ 'ਚ ਹੀ ਦੇਖੇ ਨੇਗੇ ਢੋਲ ਕੱਪੇ ਦੇ। ਹਾਂ, ਦੇਖੋ ਕਿੱਡਾ ਜੁਗਾੜ ਸਿਸਟਮ ਲਾਇਆ ਨੀ ਭਾਈਆਂ ਦੀ ਉਹ। ਇੱਧਰ ਵੀ ਦੇਖ ਸਕਦੇ ਹੋ ਤੁਸੀਂ ਕਿੰਨਾ ਭੈੜਾ ਕੰਮ ਆ। ਤਾਂ ਹੀ ਤਾਂ ਲੁਟੇਰੇ ਸਾਰਾ ਕੁਝ ਲੁੱਟ ਪੁੱਟ ਕੇ ਲੈ ਜਾਂਦੇ ਸੀ। ਸਿਸਟਮ ਹੀ ਐਡਾ ਵੱਡਾ ਜਦੋਂ ਅਗਲੇ ਦਾ ਜੁਗਾੜਮੈਂਟ ਹੀ ਐਡਾ ਘੈਂਟ ਹੈਗਾ। ਆਹ ਦੇਖ ਲਓ, this is so beautiful.
Working ship, not a working replica, not a make believe. These are actually real working sails.
Oh, okay, wow.
All right, mate, you're welcome to go on to your
I'll go to my next one. My name's Richard. I'll leave the.
Any of us calls Richard, and there's a good chance that it's correct. Yeah, you're going to go down through that low area.
That's to stop people from going this way.
Yeah. Junior officers come in.
Don't turn around. Yeah, I'm not upset with you, sitting in the category. Not because I'm too tall to go down. Like cheap.
ਇਹਦੇ ਨੀਚੇ ਵੀ ਬਣਿਆ ਹੋਇਆ ਹੈਗਾ ਏਰੀਆ, ਜਸਟ ਕਰੂ ਓਨਲੀ। ਹਾਏ, ਮੈਂ ਤਾਂ 5 ਮਿੰਟਾਂ ਦੇ ਵਿੱਚ ਹੀ ਟੂਹੀ ਚੀਕੂ ਚੀਕੂ ਕਰਨ ਲੱਗ ਗਈ। ਪਤਾ ਨਹੀਂ ਇਹ ਲੁਟੇਰੇ ਲੁੱਟ ਵੀ ਲਿਆਉਂਦੇ ਸੀ, ਪਤਾ ਨਹੀਂ 60 ਜਣੇ ਕਿਵੇਂ ਕਸਮਾਨ ਹੀ ਪੈਂਦਾ ਹੋਊ ਜਦੋਂ ਰਹਿੰਦੇ ਹੋਣਗੇ ਇੱਥੇ, ਖਾਣਾ ਪੀਣਾ। ਹਾਏ, ਬਸ ਤਾਂ ਬੋਲੇ ਵੀ ਨਹੀਂ ਹੁੰਦਾ, ਟੂਹੀ ਨਹੀਂ ਸਿੱਧੀ ਹੁੰਦੀ ਬਈ। ਲੁਟੇਰਿਆਂ ਦਾ ਇਹੋ ਜਿਹਾ ਘਰ ਸੀਗਾ। ਨਹੀਂ ਮੈਂ ਮਰ ਜਾਂ, 60 ਜਾਣੇ ਰਹਿਣ ਦੀ ਕੋਈ ਗੱਲਬਾਤ ਆ? ਵਾਹਿਗੁਰੂ ਵਾਹਿਗੁਰੂ। ਲਾਈਫ ਜੈਕਟਸ, ਫਿਊਲ ਸਾਰਾ ਕੁਝ ਰੱਖਦੇ ਸੀਗੇ। ਹਾਏ, ਬਾਹਲਾ ਔਖਾ ਕੰਮ ਆ ਬਾਈ, ਲੁਟੇਰੇ ਬਣਨਾ ਕਿਹੜਾ ਸੌਖਾ ਗਾ। ਦੇਖੋ, ਲਾਈਫ ਜੈਕਟਸ ਵਗੈਰਾ ਸਾਰਾ ਕੁਝ, ਉਹੀ ਟਾਈਮ ਦੀਆਂ ਜਿਹੜੀਆਂ ਰੱਸੀਆਂ, ਬਾਲਟੀਆਂ ਬੂਲਟੀਆਂ, ਸਾਰਾ ਕੁਝ ਸਿਸਟਮ ਉਹੀ ਆ। ਹਾਏ, ਦੇਖੋ, ਲੁਟੇਰਿਆਂ ਦਾ ਸਾਰਾ ਮੁਆਇਨਾ ਆਪਾਂ ਕਰ ਲਿਆ। ਆ ਦੇਖੋ ਇਹਨਾਂ ਦੀ ਤੋਪ। ਵਾਹ ਜੀ ਵਾਹ, ਵਾਹ ਜੀ ਵਾਹ, ਕਹਿੰਦੇ ਵਾਹ ਜੀ ਵਾਹ।